ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ। ਅਸੀਂ ਪਹੁੰਚੇ ਹਾਂ ਨੀਟੇ ਵੀਰ ਦੇ ਕੋਲ ਤੇ ਅੱਜ ਤੁਹਾਨੂੰ ਪੂਰੇ ਘੈਂਟ ਤੋਹਫੇ ਵਿਖਾਉਣੇ ਆ। ਇੱਕ ਤੋਕੜ ਗੱਭਣ ਗਾਂ ਤੇ ਦੋ ਸੱਜਣਾ ਝੋਟੀਆਂ, ਇੱਕ ਬਿਲਕੁਲ ਕੱਲ੍ਹ ਦੀ ਸੂਈ, ਨਾੜੂ ਗਿੱਲੇ ਤੇ ਬੱਚਾ। ਤੇ ਕਰਦੇ ਹਾਂ ਵੀਰ ਨੀਟੇ ਨਾਲ ਗੱਲਬਾਤ। ਨੀਟੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਾਹ, ਵਧੀਆ ਵਧੀਆ ਮੇਰਾ ਵੀਰ। ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਬਹੁਤ ਵਧੀਆ,
ਵਧੀਆ ਲੰਘੀ ਦੀਵਾਲੀ? ਅੱਛਾ ਅੱਛਾ, ਠੀਕ ਹੈ ਮੇਰਾ ਵੀਰ।
ਗੁਰੂ ਰਾਮਦਾਸ ਦੀ ਕਿਰਪਾ ਆ।
ਚਲੋ ਕਿਰਪਾ ਹੀ ਚਾਹੀਦੀ ਮੇਰਾ ਵੀਰ। ਤੇ ਲੈਣ ਤੇ ਨਗੀਨੇ?
ਹਾਂਜੀ।
ਠੀਕ ਹੈ ਮੇਰਾ ਵੀਰ, ਠੀਕ ਆ। ਤੇ ਇਹ ਸੂਈ ਹੈ ਝੋਟੀ?
ਇਹ ਝੋਟੀ ਸੂਈ ਜੇ ਕੱਲ ਰਾਤ ਦੀ, ਆ ਜੇ ਕਟਾ।
ਮਗਰ ਲਓ ਵੀਰ ਜੀ, ਪਿਓਰ ਨੀਲੀ ਰਾਵੀ ਦਾ ਮਗਰ ਕਟਾ ਜੇ। ਤੇ ਵੇਖ ਲਓ, ਬਿਲਕੁਲ ਗਿੱਲਾ ਨਾੜੂ ਜੇ।
ਗਿੱਲਾ ਗਿੱਲਾ ਨਾੜੂ ਏ।
ਤੇ ਬਾਕੀ ਨੀਟੇ ਵੀਰ ਨੂੰ ਪੁੱਛ, ਨੀਟੇ ਵੀਰ ਕਿੰਨਾ ਬੋਲਾ ਇਹਦੇ ਥੱਲੇ?
ਝੋਟੀ ਕੋ ਹੁਣ ਬੋਲਾ ਜਿਹੜਾ ਨਾ ਅੱਠ ਤੋਂ ਬਾਹਰ ਹੋਊਗਾ, ਤੇ ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਦੇਣ ਵਾਲੀ ਆ।
ਲਓ ਵੀਰ ਜੀ, ਅੱਠ ਤੋਂ ਬਾਹਰ ਜੇ ਤੇ ਕਿੰਨਾ ਦੁੱਧ ਚਵਾਊ? ਆਰਾਮ ਨਾਲ ਦਵਾਊ ਚਵਾਊ ਹਨਾ।
ਮੈਂ ਕਿਹਾ ਥਣ ਲੇਵਾ ਤੁਸੀਂ ਵੇਖੋ ਕਿਦਾਂ ਦਾ ਲੱਗਾ ਝੋਟੀ ਨੂੰ।
ਲਓ ਵੀਰ ਜੀ, ਵੇਖੋ ਫੇਸ ਕੁਆਲਿਟੀ ਝੋਟੀ ਦੀ, ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਪੂਰੇ ਕੱਦ ਵਜਨ ਵਾਲੀ ਦਾ ਥਣ ਭਾਂਡਾ ਵੇਖੋ ਝੋਟੀ ਨੂੰ, ਸਾਨਾ
ਹਾਂ, ਤੇ ਮੂੰਹੋਂ ਵੀ ਚਾਰ ਦੰਦ ਜੇ। ਵੇਖੋ ਝੋਟੀ ਜਿਹਦਾ ਗਾਂ ਹੁੰਦੀ ਆ।
ਥੱਬਾ ਹੀ ਲਾਈ ਫਿਰਨ ਦੀ ਝੋਟੀ। ਵੇਖੋ ਵੀਰ, ਦੋ ਚਵਾਈਆਂ ਹੋ ਗਈਆਂ।
ਹਾਂਜੀ,
ਲਓ ਵੀਰ ਜੀ, ਦੋ ਚਵਾਈਆਂ ਇਹਦੀਆਂ ਹੋ ਗਈਆਂ ਜੇ। ਇਹਨੂੰ ਮੋੜ ਲਾ ਪੁੱਤ। ਵੇਖੋ ਥਣਾਂ ਦੀ ਕੁਆਲਿਟੀ ਵੇਖੋ, ਐ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ। ਤੇ ਜਿਹੜਾ ਮੇਰਾ ਵੀਰ ਕੋਈ ਇੱਥੇ ਆਊਗਾ ਨਾ, ਪਸੰਦ ਉਹਦੇ ਜ਼ਰੂਰ ਆਊ ਝੋਟੀ।
ਇਹਦੇ ਚਵਾਈਆਂ ਤਿੰਨ ਹੋ ਗਈਆਂ ਜੇ, ਤਿੰਨ ਚਵਾਈਆਂ ਹੋ ਗਈਆਂ ਇਹਦੀਆਂ।
ਨੀਲੀ ਤਿੰਨ ਚਵਾਈਆਂ ਵੀਰ ਜੀ ਹੋ ਗਈਆਂ।
ਹਾਂ, ਤਿੰਨ ਹੋ ਗਈਆਂ।
ਨੀਲੀ ਦੇ ਸ਼ੌਕੀਨ ਵੀਰ।
ਪਰ ਝੋਟੀ ਵੇਖੋ ਤੇ ਪਿੰਡਾ ਵੇਖੋ ਝੋਟੀ ਦਾ, ਕਾਗਜ਼ ਵਰਗਾ ਪਿੰਡਾ ਤੇ ਸਾਫ ਵੇਖੋ ਕਿੰਨੀ ਆ।
ਵੇਖੋ ਵੀਰ ਜੀ, ਸਾਫ ਵੇਖੋ ਝੋਟੀ, ਪੂਰੀ ਸਾਫ ਸੁਥਰੀ ਸੋਹਣੀ ਸੁਨੱਖੀ ਝੋਟੀ ਤੇ ਚਾਰੂ ਵੀ ਬਹੁਤ ਜ਼ਿਆਦੀ ਆ।
ਗਿੱਠੋਂ ਬਾਹਰ ਬਾਹਰ ਕਹਿੰਦੇ ਜਿਹੜੀ ਵਿਰਲੇ ਨਾ ਲੋਕ ਕਹਿ ਦਿੰਦੇ, ਵੇਖੋ ਚਾਰ ਚਫੇਰੋਂ ਗਿੱਠੋਂ ਬਾਹਰ ਬਾਹਰ ਵਿਰਲ ਝੋਟੀ
ਨਹੀਂ ਨਹੀਂ, ਉਹ ਮੈਂ ਕਹਿੰਦਾ ਵੀ ਗੇੜ ਗੇੜ ਦੀ ਵਿਰਲ ਹੈਗੀ ਆ ਨਾ ਵੀਰ। ਤੇ ਨੀਟੇ ਵੀਰ, ਤੇ ਮੁੱਲ ਫਿਰ ਅੱਜ
ਤੇ ਚਵਾਈ ਬੜੀ ਜ਼ਿਆਦਾ ਚੰਗੀ। ਮੁੱਲ ਕਰ ਦਈਏ ਸਵਾ ਦਾ, ਮੰਡੀ ਤੇ ਡੇਢ ਹੋਣ ਡਿਆ ਇਹੋ ਜਿਹੀਆਂ ਦਾ।
ਦੀਵਾਲੀ ਲੰਘ ਆ,
ਹੂੰ ਨਾ ਵੀ ਘੱਟ ਕਰ ਦਈਏ,
ਆਹ ਥੋੜ੍ਹਾ ਘੱਟ ਕਰੀਏ। ਦੱਸੋ ਵੀਰ ਜੀ।
ਜਿੰਨਾ ਕਹਿੰਦੇ ਕਰ ਦਿੰਦੇ ਆ।
ਕੋਈ ਨਹੀਂ, ਕਰੋ ਤੁਸੀਂ ਜਾਇਜ਼ ਜਿਹਾ ਕਰੀਏ, ਜਿਹੜਾ ਕੋਈ ਵੀਰ ਖੜਨ ਵਾਲਾ ਉਹ ਵੀ ਐ।
ਇੱਕ ਦਸ ਦੀ ਦੇ ਦਈਏ।
ਇੱਕ ਦੱਸ ਦੀ, ਥੋੜ੍ਹਾ ਜਿਹਾ ਹੋਰ ਕਰ ਦਈਏ, ਥੋੜ੍ਹਾ ਜਿਹਾ ਹੋਰ ਇੱਕ ਪੰਜ ਦੀ ਦੇ ਦਈਏ ਝੋਟੀ।
ਹੂੰ ਤੁਸੀਂ ਫਿਰ ਆਪੇ ਕਰਾ ਲਓ। ਚੱਲ ਇੱਕ ਪੰਜ ਦੀ ਇਹ ਚੋਂ ਛੋਟ ਹੀ ਕਰਾਂਗੇ ਹੁਣ ਝੋਟੀ ਨੂੰ,
ਝੋਟੀ ਬਹੁਤ ਹੀ ਜ਼ਿਆਦਾ ਚੰਗੀ ਆ। ਮੰਨ ਲਓ ਇਹੋ ਜਿਹੀਆਂ ਵੀਰ ਨੀੜੇ ਕੱਲ ਮੰਡੀ 'ਚ ਝੋਟੀਆਂ, ਚਲੋ ਆਪਾਂ ਇਹ ਨਹੀਂ ਕਹਿੰਦੇ, ਬਿਲਕੁਲ ਬਿਲਕੁਲ ਕੱਲ ਵਿਕੀਆਂ ਝੋਟੀਆਂ।
ਡੇਢ ਡੇਢ ਦੋ ਦੋ ਲੱਖ ਦੀਆਂ। ਹਾਂ,
ਬਾਕੀ ਜਿਹੜਾ ਵੀਰ ਲੈ ਜਾਊਗਾ ਬਹੁਤ ਹੀ ਚੰਗਾ ਰਹੂ। ਅੱਠ ਨੌ ਕਿਲੋ ਬੋਲਾ ਹੀ ਆ ਝੋਟੀ ਦੇ ਥੱਲੇ ਹੁਣ,
ਤਸੱਲੀ ਕਰਕੇ ਖੜੇ ਇੱਥੇ ਆਣ ਕੇ ਕੋਈ ਚੋ ਚਵਾ ਕੇ।
ਬੇਸ਼ੱਕ ਉਹ ਦੋ ਟਾਈਮ ਚੋ ਕੇ ਖੜੇ।
ਹਾਂਜੀ,
ਆ ਵੀ ਝੋਟੀ ਬਹੁਤ ਹੀ ਚੰਗੀ ਨਿੱਕੇ ਸਿੰਗ ਦੀ,
ਇਹ ਵੀ ਪਹਿਲਾ ਸੂਆ, ਦੋਵੇਂ ਪਲੂਣ ਹੀ ਕੱਟੀਆਂ,
ਇਹ ਵੀ ਪਹਿਲਾ ਹੀ ਸੂਆ ਜੇ। ਇਹਦੇ ਮਗਰ ਵੀਰ ਕਹਿੰਦਾ ਕੱਟੀ ਆ ਤੇ ਬਹੁਤ ਹੀ ਸਾਫ ਸੁਥਰੀ ਇਹ ਵੀ ਝੋਟੀ।
ਇਹਦੇ ਮਗਰ ਕੱਟੀ ਆ।
ਵੇਖੋ ਥਣ ਭਾਂਡਾ ਝੋਟੀ ਨੂੰ ਲੱਗਾ, ਇਹ ਵੀ ਹਿਸਾਬ ਨਾਲ ਵਲੈਤਨ ਗਾਂ ਹੀ ਜੇ। ਬਾਕੀ ਕੱਦ ਵਜਨ ਵੀ ਚੰਗਾ ਇਹਦਾ ਵੀ ਝੋਟੀ ਦਾ, ਹਿਸਾਬ ਨਾਲ ਦੋਵੇਂ ਬੁਲਬੁਲ ਦੇ ਬੱਚੇ ਹੀ ਅੱਜ।
ਤੇ ਨੀਟੇ ਵੀਰ, ਕਿੰਨਾ ਦੁੱਧ ਜੇ ਥੱਲੇ?
ਦੁੱਧ ਇਹਦੇ ਕੋਲ ਪੱਕਾ ਜਿਹੜਾ ਅੱਠ ਸਾਢੇ ਅੱਠ ਕਿਲੋ ਜੇ।
ਅੱਛਾ, ਅੱਠ ਕਿਲੋ ਤੋਂ ਪਲੱਸ ਹੀ ਆ।
ਪਲੱਸ ਹੀ ਹੋਊਗਾ, ਥੱਲੇ ਨਹੀਂ ਆ।
ਅੱਛਾ।
ਚੋ ਕੇ ਖੜੇ ਨੂੰ ਤਸੱਲੀ ਕਰਕੇ ਤੇ ਵੇਖੋ ਸਿਰ ਮੂੰਹ ਦੀ ਝੋਟੀ।
ਨੀਟੇ ਵੀਰ, ਬਹੁਤ ਨਿੱਕਾ ਸਿੰਗ ਆ, ਵੇਖੋ ਮਗਰ ਵੀ ਕੱਟੀ ਆ, ਹੈ ਕੱਟੀ ਵੀ ਕਾਲੀ,
ਹਾਂ, ਤੇ ਪਿੱਛੇ ਵੀ ਕੱਟੀ ਆ। ਬਹੁਤ ਪਲੀ ਕੱਟੀ, ਸਾਂਭੀ ਬੜੀ ਕਹਿੰਦੇ ਦੁੱਧ ਛੱਡ ਛੱਡ ਕੇ।
ਉਹ ਵੀ ਤੁਹਾਨੂੰ ਵਿਖਾਉਨੇ ਆ। ਤੇ ਨੀਟੇ ਵੀਰ, ਕਿੰਨਾ ਜੇ ਮੁੱਲ?
ਮੁੱਲ ਇਹਦਾ ਵੀ ਜਾਇਜ਼ ਹੀ ਆ, ਨੱਬੇ ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ, ਜਾਇਜ਼ ਕਰੀਏ।
ਹੂੰ ਕੱਟੀ ਬੜੀ ਚੰਗੀ ਜੀ।
ਨਹੀਂ, ਕੱਟੀ ਚੰਗੀ ਆ, ਕੋਈ ਕਮੀ ਨਹੀਂ।
ਪੰਜ ਛੱਡ ਦਿੰਨੇ ਆ, ਪਚਾਸੀ ਦੇ ਦਿੰਨੇ ਆ, ਕਿ ਹੋਰ ਛਡਾਉਣੀ?
ਨਹੀਂ ਕਰੀਏ ਮੇਰਾ ਵੀਰ।
ਦੱਸੋ ਜਿੰਨਾ ਫਿਰ ਕਹਿੰਦੇ ਕਰ ਦਿੰਦੇ ਆ।
ਹਾਂ, ਅੱਸੀ ਦੀ ਦੇ ਦਈਏ,
ਅੱਸੀ ਚੋਂ ਵੀ ਦੋ ਛੱਡ ਦਈਏ, ਅਠੱਤਰ ਹਜ਼ਾਰ ਦੀ ਕੱਟੀ ਦੇਵਾਂਗੇ।
ਦੋ ਛੱਡ ਦਈਏ। ਲਓ ਵੀਰ ਜੀ, ਬਹੁਤ ਹੀ ਚੰਗੀ ਝੋਟੀ ਜੇ।
ਹਾਂ, ਤਸੱਲੀ ਕਰਕੇ ਚੋ ਜਵਾ ਕੇ ਖੜੇ ਕੋਈ।
ਤੇ ਮਗਰ ਇਹਦੇ ਕੱਟੀ ਵਿਖਾਉਂਦੇ ਆ ਤੁਹਾਨੂੰ, ਵੇਖੋ ਕੱਟੀ ਕਿੱਡੇ ਟੌਪ ਦੀ ਮਗਰ ਕੱਟੀ ਜੇ। ਹਿਸਾਬ ਨਾਲ ਦੋ ਮੱਝਾਂ ਚੱਲ ਜਾਣਗੀਆਂ ਇੱਕ ਇੱਕ ਘਰੇ ਹੈਂ। ਤੇ ਨੀਰੇ ਵੀਰ, ਇਹ ਅਠੱਤਰ ਹਜ਼ਾਰ ਦੀ ਹੋ ਗਈ ਝੋਟੀ।
ਹਾਂਜੀ, ਇਹ ਚੋਂ ਛੋਟ ਹੀ ਕਰਾਂਗੇ ਹੁਣ ਬਸ।
ਲਓ ਵੀਰ ਜੀ, ਇਹ ਜੋ ਛੋਟ ਹੀ ਹੋਣੀ ਜੇ। ਤੇ ਨੀਰੇ ਵੀਰ, ਇਹ ਕੀ ਚੀਜ਼ ਆ?
ਹਾਂਜੀ, ਇਹ ਤੁਸੀਂ ਆਪੇ ਲਾ ਲਓ ਹਿਸਾਬ।
ਐਰ ਸ਼ਹਿਰ। ਤੇ ਕਿੰਨਾ ਦੁੱਧ ਜੇ?
ਦੁੱਧ ਤੇ ਕੋ ਵੀਰ ਜੀ ਹੁਣ ਮੰਨ ਲਓ ਕਹਿਣ ਨੂੰ ਦਸ ਵੀ ਕਹਦੀਏ ਤਾਂ ਵੀ ਵਿਖਾਉਂਦੀ ਜੇ, ਅੱਠ ਕਿਲੋ ਪੱਕਾ ਦੁੱਧ ਜੇ।
ਹੂੰ ਤੇ ਗੱਭਣ ਕਿੰਨੇ ਚਿਰ ਦੀ?
ਤੇ ਪੰਜਾਂ ਮਹੀਨਿਆਂ ਦੀ ਸਾਢੇ ਚੌਂ ਤੋਂ ਪਲੱਸ ਹੀ ਆ, ਤੇ ਪੰਜਾਂ ਤੋਂ ਥੱਲੇ ਆ।
ਸਾਢੇ ਚੌਂ ਤੋਂ ਪਲੱਸ ਹੀ ਜੇ, ਪੰਜਾਂ ਤੋਂ ਥੱਲੇ ਆ। ਤੇ ਬਹੁਤ ਹੀ ਵੱਡੀ ਵੈੜ ਆ, ਸਾਢੇ ਚਾਰ ਦੀ ਪੱਕੀ ਵੀਰ ਕਹਿੰਦਾ ਕਿ ਲਓ ਵੱਡੀ ਵੈੜ ਜੇ ਪੂਰੀ, ਤਾਂ ਕੱਦ ਵਜਨ ਬਹੁਤ ਜ਼ਿਆਦਾ।
ਸਾਢੇ ਚਾਰ ਦੀ ਪੱਕੀ ਗਿਣੇ ਤੇ ਵੇਖੋ
ਨੇੜੇ ਵੀਰ, ਚਲ ਪੁੱਛਨੇ ਵੀਰ ਨੂੰ ਉੱਥੇ ਜਾ ਕੇ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਹਿਸਾਬ ਨਾਲ ਸੱਜਰਾਂ ਵਾਂਗੂ ਬਹਾਨਾ ਬਣਾਈ ਫਿਰਦੀ ਆ।
ਚਵਾਈ ਬੜੀ ਆ, ਤੇ ਸੱਜਣਾ ਜਿੰਨਾ ਦੁੱਧ ਹਲੇ।
ਤੇ ਸੱਜਰ ਦਾ ਵੀਰ ਜੀ ਕਿੰਨਾ ਜਿ ਰਿਕਾਰਡ ਇਹਦਾ?
ਰਿਕਾਰਡ ਬਾਈ ਤੇਈ ਕਿਲੋ ਦਾ ਸੱਜਰ ਦਾ, ਤੇ ਦੁੱਧ ਮੱਝਾਂ ਵਰਗਾ।
ਲਓ ਵੀਰ ਜੀ, ਬਾਈ ਤੇਈ ਕਿਲੋ ਦਾ ਰਿਕਾਰਡ ਆ ਵੀਰ ਕਹਿੰਦਾ।
ਹੁਣ ਸਿੰਪਲ ਪਤਾ ਕਿੰਨਾ ਜੇ?
ਹਾਂਜੀ।
ਸੱਤ ਫੈਟ ਜੇ ਦੀ।
ਨਹੀਂ ਵੀਰ, ਹੁਣੀ ਆ ਐਰ ਸ਼ਹਿਰ ਦੀ ਵੈੜ ਆ ਸੈਂਪਲ।
ਹਾਂ ਹਾਂਜੀ,
ਤੇ ਫਿਰ ਵੇਖੋ ਥਣਾਂ ਦੀ ਕੁਆਲਿਟੀ ਵੇਖੋ।
ਤੇ ਸਾਢੇ ਚੌਂ ਤੋਂ ਥੱਲੇ, ਇਹ ਨਹੀਂ ਕਹਿਣ ਵਾਲਾ ਸਾਢੇ ਚੌਂ ਤੋਂ ਬਾਹਰ ਹੋਊਗੀ, ਅੰਦਰ ਨਹੀਂ ਹੋਊ ਗੱਬਣ।
ਠੀਕ ਹੈ ਵੀਰ, ਆਹ ਕੋਈ ਆਪਣੀ ਤਸੱਲੀ ਕਰ ਲੈ, ਬਹੁਤੀ ਗੱਲ ਆ ਤੇ।
ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਆ।
ਤੇ ਦੁੱਧ ਵੀ ਅੱਠ ਕਿਲੋ ਠੰਡਾ ਮੱਝਾਂ ਵਰਗਾ।
ਅੱਛਾ, ਤੇ ਇਹਦਾ ਇਹਦਾ ਮੁੱਲ ਵੀਰ ਕਿੰਨਾ?
ਹਾਂ, ਤੇ ਸੀਲ ਠੰਡੀ ਆ। ਇਹਦਾ ਮੁੱਲ ਵੀ ਜਾਇਜ਼ ਹੀ ਆ। ਮੈਂ ਤਾਂ ਵੈਟ ਤੇ ਕਹਿੰਦੇ ਪੰਜਾਹ ਦੀ ਵੇਚਦੀ, ਪਰ ਘੱਟ ਦੇ ਦਿੰਨੇ ਆ, ਪੰਤਾਲੀ ਦੇ ਦਈਏ।
ਘੱਟ ਪੰਤਾਲੀ ਦੀ।
ਹਾਂ, ਹੂੰ ਹਜ਼ਾਰ ਛੱਡ ਦਿੰਦੇ।
ਹੋਰ ਕਰੀਏ ਜਾਇਜ਼, ਜਾਇਜ਼ ਕਰੀਏ, ਜਾਇਜ਼ ਕਰੀਏ।
ਚੱਲ ਮਨਜੋਤ ਸਿੰਘ ਆ ਇੱਧਰ।
ਮਨਜੋਤ ਸਿਆਂ, ਇਹ ਤੇਰਾ ਤਾਊ ਕਹਿੰਦਾ ਪੰਤਾਲੀ ਦੀ ਜਾਇਜ਼ ਕਰੀਏ।
ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਲੈ ਤੂੰ ਕੀ ਘਟਾਇਆ ਫਿਰ?
ਚੱਲ ਗੁਰਿੰਦਰ ਤੂੰ ਵੀ ਘਟਾ ਦੇ,
ਜਾਂ ਮਨਜੋ ਅਗਰਿੰਦਰ ਸਿਆਂ ਹੋ ਉਧਰ, ਤੂੰ ਵੀ ਦੱਸ, ਘਟਾ ਜਾਇਜ਼ ਜਿਹਾ ਕਰਕੇ ਘਟਾਓ, ਖੁੱਲੀਆਂ ਛੋਟਾ ਕਰੋ।
ਆ ਜਾ ਤੂੰ ਵੀ। ਪੂਰੇ ਚਾਲੀ ਦੀ।
ਚਾਲੀ ਦੀ ਜੋ ਤਾਂ ਹੈਗੀ ਕਸਰ ਕੋਈ?
ਨਹੀਂ, ਉਨਤਾਲੀ ਹਜ਼ਾਰ ਦੀ ਦੇ ਦਾਂਗੇ ਜਾਂ ਅਠੱਤੀ ਦੀ ਕਰ।
ਲੈ ਹੁਣ, ਲੈ ਹੁਣ ਤਾਂ ਕਹਿਣ ਦੀ ਲੋੜ ਨਹੀਂ, ਮੁੰਡਿਆਂ ਨੇ ਵਾਟੂ ਕੱਢਦੇ ਆ ਕਿ ਨਹੀਂ।
ਲਓ ਵੀਰ ਜੀ, ਅਠੱਤੀ ਹਜ਼ਾਰ ਦੀ ਮੇਰਾ ਵੀਰ ਕਹਿੰਦਾ ਬੈਠ ਦਾਂਗਾ। ਸਹੀ ਗੱਲ ਆ, ਸਹੀ।
ਛੱਤੀ ਹਜ਼ਾਰ ਹੀ ਦੇ ਦਾਂਗੇ, ਜੋ ਛੋਟ ਹੀ ਕਰਾਂਗੇ।
ਛੋਟ ਹੀ ਹੋਣੀ ਹੈ ਵੀਰ ਕਹਿੰਦਾ ਚੋਂ ਆਪਣੇ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਕੋ ਆਪਣੀ। ਹਾਂ,
ਪੂਰੀ ਵੱਡੀ ਵੈੜ ਆ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ। ਤੇ ਨੀਰੇ ਵੀਰ ਜੀ, ਕੁਛ ਕਹਿਣਾ ਚਾਹੁੰਦੇ ਜੇ?
ਕਹਿਣਾ ਇਹੋ ਜਿਹਾ ਵੀਰ ਜੀ, ਜਿਹੜੇ ਮਤਲਬ ਸੂਇਆ ਹੀ ਮਾਲ ਹੈ ਸਾਰਾ, ਚੋ ਚਵਾ ਕੇ ਤਸੱਲੀ ਕਰਕੇ।
ਹਾਂਜੀ,
ਜਿਹੜੀ ਗੱਭਣ ਦੀ ਗਾਰੰਟੀ ਦਿੱਤੀ ਆ, ਉਹਦੀ ਸਾਡੀ ਫੁੱਲ ਗਾਰੰਟੀ, ਉਹ ਆਪਣਾ ਡਾਕਟਰ ਲਿਆ ਕੇ ਤਸੱਲੀ ਕਰਕੇ ਖੜੇ।
ਬਿਲਕੁਲ। ਹਾਂ, ਨੀਰੇ ਵੀਰ ਦੀ ਇਹ ਗੱਲ ਪਹਿਲਾਂ ਤੋਂ ਹੁੰਦੀ ਆ ਵੀ ਆਪਣੀ ਕੋਈ ਤਸੱਲੀ ਕਰਕੇ ਖੜੇ,
ਆਪਾਂ ਨਹੀਂ ਕਿਸੇ ਨੂੰ ਡੱਕਦੇ, ਜਿਹੜਾ ਮਰਜ਼ੀ ਆਪਣਾ ਡਾਕਟਰ ਲੈ ਆਵੇ।
ਆਪਣਾ ਡਾਕਟਰ ਲੈ ਆਵੇ, ਹਨਾ।
ਤੇ ਚੋ ਚਵਾ ਕੇ ਜਿਹੜਾ ਨਹੀਂ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾਵੇ ਸਾਡੇ ਕੋਲ, ਤਸੱਲੀ ਕਰਕੇ ਖੜੇ।
ਠੀਕ ਹੈ ਵੀਰ, ਠੀਕ ਹੈ ਨੀਟੇ ਵੀਰ, ਬਹੁਤ ਮਿਹਰਬਾਨੀ ਮੇਰਾ ਵੀਰ।